ਜੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ ਆ ਜੀ ਬੁੱਧਵਾਰ ਦਾ ਤੇ ਆਪਾਂ ਚੱਲੇ ਹੈਗੇ ਆ ਅੱਜ ਗੁਰਦੁਆਰਾ ਅੜੀਸਰ ਸਾਹਿਬ। ਟਾਈਮ ਹੈਗਾ ਜੀ ਸਵਾ ਕੁ ਬਾਰਾਂ ਵਜੇ ਦਾ। ਆਪਾਂ ਜਿਹੜਾ ਹੈਗਾ ਸਵਾ ਕੁ ਬਾਰਾਂ ਵਜੇ ਘਰੋਂ ਤੁਰਨ ਲੱਗੇ ਆ, ਕਿਉਂਕਿ ਸਰਦਾਰ ਜੀ ਅੱਜ ਕੰਮ ਤੇ ਨਹੀਂ ਗਏ ਹੈਗੇ, ਛੁੱਟੀ ਸੀਗੀ ਤੇ ਕਹਿੰਦੇ ਵੀ ਚਲੋ ਆਪਾਂ ਅੜੀਸਰ ਜਾ ਆਉਂਦੇ ਆ। ਤੇ ਮੈਂ ਕਿਹਾ ਚਲੋ ਠੀਕ ਆ। ਕੰਮਕਾਰ ਪਹਿਲਾਂ ਸਾਡਾ ਕੋਈ ਹੈ ਨਹੀਂ ਸੀਗਾ ਪਲਾਨ, ਤੇ ਕੰਮ ਕਰਦਿਆਂ ਨੂੰ ਸਾਨੂੰ ਜਿਹੜਾ ਹੈਗਾ ਆ ਲੇਟ ਹੋ ਗਿਆ। ਸੋ ਇਸ ਕਰਕੇ ਜਿਹੜਾ ਹੈਗਾ ਆ ਆਪਾਂ ਉਹ ਡਿੱਗ ਪਈ ਬੋਤਲ, ਇਸ ਕਰਕੇ ਆਪਾਂ ਜਿਹੜਾ ਹੈਗਾ ਆ ਲੇਟ ਹੀ ਘਰੋਂ ਤੁਰਨ ਲੱਗੇ ਆ। ਕੰਮ ਕਰਦਿਆਂ ਨੂੰ ਜਿਹੜਾ ਲੇਟ ਹੋ ਗਿਆ, ਮੈਂ ਪਹਿਲਾਂ ਵਾਲੇ ਹਿਸਾਬ ਨਾਲ ਹੀ ਕੰਮ ਕਰੀ ਗਈ ਤੇ ਇਹਨਾਂ ਨੇ ਜਦੋਂ ਮੈਨੂੰ ਦੱਸਿਆ ਤਾਂ ਫਿਰ ਉਦੋਂ ਬਾਅਦ ਮੈਂ ਫਟਾਫਟ ਕੰਮ ਜਿਹੜੇ ਨਿਬੇੜੇ ਆ। ਤੇ ਹੁਣ ਜਿਹੜਾ ਹੈਗਾ ਆ ਆਪਾਂ ਤੁਰਨ ਲੱਗੇ ਆ ਘਰੋਂ ਤੇ ਹੁਣ ਮਿਲਦੇ ਆ ਜਾ ਕੇ ਸਿੱਧਾ ਅੜੀਸਰ ਸਾਹਿਬ।
ਆਪਾਂ ਪਹੁੰਚ ਗਏ ਗੁਰਦੁਆਰਾ
ਲਓ ਜੀ, ਆਪਾਂ ਗੁਰਦੁਆਰਾ ਅੜੀਸਰ ਸਾਹਿਬ ਪਹੁੰਚ ਗਏ ਆ।
ਅੜੀਸਰ ਝੰਡਾ ਲਿਆ।
ਮੈਂ ਜਿਹੜੀ ਹੈਗੀ ਆ ਆਵਾਜ਼ ਮਗਰੋਂ ਰਿਕਾਰਡ ਕਰਕੇ ਪਾ ਰਹੀ ਹੈਗੀ।
ਬਸ ਉਹੀ ਬਣਾ ਲੈਂਦੇ ਬਾਅਦ ਚ, ਆਵਾਜ਼ ਬੰਦ ਕਰਕੇ ਆਪਦੀ ਆਵਾਜ਼ ਦੀ ਰਿਕਾਰਡਿੰਗ ਲਾ ਲਾਂਗੇ ਹਨਾ।
ਆਪਾਂ ਜਿਹੜਾ ਹੈਗਾ ਇੱਧਰ ਸੱਜੇ ਹੱਥ ਜੋੜਾ ਘਰ, ਉੱਥੇ ਜੋੜੇ ਜਮ੍ਹਾਂ ਕਰਵਾ ਦਿੱਤੇ ਨੇ ਤੇ ਆਪਾਂ ਗੁਰੂ ਘਰ ਦੇ ਅੰਦਰ ਜਿਹੜਾ ਹੈਗਾ ਚਲੇ ਗਏ ਆ। ਜਾ ਕੇ ਇੱਥੇ ਮਨ ਨੂੰ ਜਿਹੜੀ ਸ਼ਾਂਤੀ ਮਿਲ ਜਾਂਦੀ ਆ ਤੇ ਇੱਥੇ ਜਿਹੜੇ ਹੈਗੇ ਆ ਕੰਮ ਰੁਕੇ ਹੋਏ ਸਾਰੇ ਬਣ ਜਾਂਦੇ ਆ। ਸਾਨੂੰ ਇੱਥੇ ਜਾਂਦਿਆਂ ਨੂੰ ਤਕਰੀਬਨ ਤਿੰਨ ਸਾਲ ਹੋ ਚੁੱਕੇ ਆ ਤੇ ਕਾਫੀ ਜ਼ਿਆਦਾ ਕੰਮ ਜਿਹੜੇ ਸਾਡੇ ਬਣੇ ਨੇ। ਉਸ ਤੋਂ ਬਾਅਦ ਹੀ ਅਸੀਂ ਜਿਹੜਾ ਹੈਗਾ ਆ ਅੰਮ੍ਰਿਤ ਛਕਿਆ ਹੈ। ਸਰਦਾਰ ਜੀ ਮੂਹਰੇ ਮੂਹਰੇ ਜਾ ਰਹੇ ਆ, ਮੈਂ ਮਗਰ ਜਿਹੜਾ ਹੈਗਾ ਬਲੌਗ ਸ਼ੂਟ ਕਰਦੀ ਜਾ ਰਹੀ ਹਾਂ ਵੀਡੀਓ, ਤਾਂ ਕਿ ਤੁਹਾਨੂੰ ਵੀ ਜਿਹੜੇ ਆਪਾਂ ਹੈਗੇ ਆ ਦਰਸ਼ਨ ਕਰਵਾ ਦਈਏ ਗੁਰੂ ਮਹਾਰਾਜ ਦੇ। ਤੁਸੀਂ ਵੀ ਘਰ ਬੈਠੇ ਜਿਹੜੇ ਦਰਸ਼ਨ ਕਰ ਲਵੋ। ਤੇ ਜੇ ਤੁਹਾਨੂੰ ਇਹ ਮਤਲਬ ਮੇਰੀ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ, ਤੁਹਾਡੀਆਂ ਵੀ ਜਿਹੜੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ। ਇੱਥੇ ਜਿਹੜਾ ਹੈਗਾ ਆ ਇਤਿਹਾਸ ਲਿਖਿਆ ਹੋਇਆ ਹੈ ਗੁਰਦੁਆਰਾ ਸਾਹਿਬ ਦਾ ਵੀ ਇੱਥੇ ਨੌਵੇਂ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ ਸੀਗਾ, ਸਾਰਾ ਇੱਥੇ ਲਿਖਿਆ ਆ। ਮੈਂ ਥੋੜ੍ਹੀ ਦੇਰ ਲਈ ਇੱਥੇ ਕੈਮਰਾ ਜਿਹੜਾ ਰੋਕ ਲਿਆ ਸੀ, ਸੋ ਤੁਸੀਂ ਇਹ ਇਤਿਹਾਸ ਆ ਜਿਹੜਾ ਪੜ੍ਹ ਲਿਓ, ਕਿਉਂਕਿ ਜੇ ਮੈਂ ਇਤਿਹਾਸ ਸਾਰਾ ਪੜ੍ਹ ਕੇ ਸੁਣਾਉਣ ਲੱਗ ਗਈ ਤਾਂ ਜਿਹੜੀ ਹੈਗੀ ਆ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਮੈਂ ਥੋੜ੍ਹੀ ਦੇਰ ਲਈ ਇੱਥੇ ਜਿਹੜਾ ਕੈਮਰਾ ਆ ਰੋਕ ਲਿਆ ਸੀਗਾ। ਗੁਰਦ ਗੁਰੂ ਨੌਵੇਂ ਪਾਤਸ਼ਾਹ ਜੀ ਦਾ ਘੋੜਾ ਜਿਹੜਾ ਅੜੀ ਕਰਨ ਲੱਗ ਗਿਆ ਸੀਗਾ ਇਹਨਾਂ ਖੇਤਾਂ ਦੇ ਵਿੱਚ ਹੀ ਤੇ ਇੱਥੇ ਰੁਕ ਗਿਆ ਸੀਗਾ। ਤੇ ਫਿਰ ਜਦੋਂ ਇੱਥੋਂ ਗੁਰੂ ਜੀ ਨੇ ਚਾਲੇ ਪਾਏ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਇੱਥੇ ਤੁਸੀਂ ਕੋਈ ਵੀ ਸੁੱਖਣਾ ਸੁੱਖੇਗਾ ਤਾਂ ਜਿਹੜੀ ਹੈਗੀ ਆ ਪੂਰੀ ਹੋ ਜਾਊਗੀ। ਤੇ ਫਿਰ ਆਪਾਂ ਹੱਥ ਧੋ ਕੇ ਤੇ ਪੈਰ ਧੋ ਕੇ ਆਪਾਂ ਜਿਹੜਾ ਹੈਗਾ ਆ ਅੰਦਰ ਦਰਬਾਰ ਸਾਹਿਬ ਵਿੱਚ ਗਏ ਮੱਥਾ ਟੇਕਣ ਲਈ। ਸੰਗਤਾਂ ਜਿਹੜੀਆਂ ਹੈਗੀਆਂ ਮੂਹਰੇ ਕਾਫੀ ਜਾ ਰਹੀਆਂ ਨੇ ਤੇ ਮਗਰ ਵੀ ਆ ਰਹੀਆਂ। ਇੱਥੇ ਜਿਹੜਾ ਹੈਗਾ ਹਰ ਰੋਜ਼ ਜਿਹੜੀ ਇਸੇ ਤਰ੍ਹਾਂ ਹੀ ਜਿਹੜੀ ਸੰਗਤ ਆਉਂਦੀ ਆ। ਤੇ ਆਪਾਂ ਜਿਹੜਾ ਹੈਗਾ ਆ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਜਾ ਰਹੇ ਹਾਂ ਮੱਥਾ ਟੇਕਣ ਲਈ।
ਕਰੋ ਜੀ ਦਰਸ਼ਨ ਗੁਰਦੁਆਰਾ ਅੜੀਸਰ ਸਾਹਿਬ ਦੇ ਦਰਬਾਰ ਸਾਹਿਬ ਦੇ। ਸਰਦਾਰ ਜੀ ਅੱਗੇ ਅੱਗੇ ਜਾ ਰਹੇ ਸੀ ਤੇ ਮੈਂ ਪਿੱਛੇ ਪਿੱਛੇ ਜਾ ਰਹੀ ਸੀਗੀ। ਮੈਂ ਇੱਥੇ ਬਲੌਗ ਮੈਂ ਮਤਲਬ ਕਿਤੇ ਵੀ ਵਿੱਚ ਜ਼ਿਆਦਾ ਨਹੀਂ ਆਉਂਗੀ, ਕਿਉਂਕਿ ਵੀਡੀਓ ਜਿਹੜੀ ਮੈਂ ਖੁਦ ਬਣਾ ਰਹੀ ਸੀਗੀ, ਹੋਰ ਕੋਈ ਜਿਹੜਾ ਨਹੀਂ ਸੀਗਾ ਵੀਡੀਓ ਬਣਾਉਣ ਵਾਲਾ, ਤੇ ਮੈਂ ਜਿਹੜੀ ਵੀਡੀਓ ਆਪ ਹੀ ਬਣਾ ਰਹੀ ਸੀ, ਤਾਂ ਕਰਕੇ ਜਿਹੜਾ ਆ ਮੈਂ ਵਿੱਚ ਨਹੀਂ ਹੈਗੀ vlog ਦੇ।
ਆਪਾਂ ਨੇ ਚੱਕਣੇ ਗੋਡਾਂ ਤੇ ਰੱਖੀ ਆ।
ਲਓ ਜੀ, ਕਰੋ ਦਰਸ਼ਨ। ਤੇ ਫਿਰ ਅਸੀਂ ਜਿਹੜਾ ਹੈਗਾ ਆ ਸਰੋਵਰ ਤੇ ਗਏ, ਪੰਜ ਇਸ਼ਨਾਨਾ ਕੀਤਾ ਅਸੀਂ ਉੱਥੇ ਜਾ ਕੇ। ਗਰਮੀ ਆ ਤਾਂ ਹੁਣ ਇਸ਼ਨਾਨ ਵੀ ਹੈ ਜਿਹੜਾ ਸਾਰੇ ਕਰ ਰਹੇ ਸੀਗੇ, ਪਰ ਅਸੀਂ ਜਿਹੜਾ ਪੰਜ ਇਸ਼ਨਾਨਾ ਕੀਤਾ ਉੱਥੇ ਜਾ ਕੇ। ਉੱਥੇ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਵਿੱਚ ਜਿਹੜਾ ਲੈਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਹੜਾ ਹੈਗਾ ਆ ਕੈ ਮੈਂ ਸੈਲਫ ਜਿਹੜਾ ਹੁੰਦਾ ਆ ਸੈਲਫੀ ਸਟਿੱਕ ਹੁੰਦੀ ਜਿਹੜੀ ਮੈਂ ਨਹੀਂ ਲੈ ਕੇ ਗਈ, ਸਟੈਂਡ ਆ ਜਿਹੜਾ ਮੈਂ ਨਹੀਂ ਲੈ ਕੇ ਗਈ। ਇਸ ਕਰਕੇ ਜਿਹੜਾ ਜਿੰਨਾ ਕੁ ਮੇਰੇ ਤੋਂ ਆਪਣੇ ਆਪ ਨੂੰ ਵਿੱਚ ਜਿਹੜਾ vlog ਦੇ ਲਿਆ ਗਿਆ ਮੈਂ ਲਿਆ। ਅਤੇ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਆ ਮਹੰਤ ਮਹੰਤਾਂ ਦੀ ਜਗ੍ਹਾ ਬਣੀ ਹੋਈ ਹੈ ਨਾਲ ਹੀ ਇੱਥੇ, ਜਿਹਨਾਂ ਦੇ ਇਹ ਖੇਤ ਸੀਗੇ, ਅਤੇ ਅਸੀਂ ਉੱਥੇ ਵੀ ਜਿਹੜਾ ਮੱਥਾ ਟੇਕਿਆ। ਉੱਥੇ ਦੇਖੋ ਹਨਾ ਕਿਸੇ ਦੇ ਸੁੱਖ ਪੂਰੀ ਹੋਈ ਹੋਣੀ ਹੈ, ਬੇਟਾ ਹੋਇਆ ਹੋਣਾ, ਤਾਂ ਉਹ ਜਿਹੜੀ ਹੈਗੀ ਨਿੰਮ ਲੈ ਕੇ ਆਏ ਨੇ, ਨਿ ਸਰੀ ਨਿੰਮ ਬੰਨਣਗੇ। ਅਤੇ ਮੈਂ ਅੰਦਰੋਂ ਲੈਣ ਦੀ ਕੋਸ਼ਿਸ਼ ਤਾਂ ਕੀਤੀ ਵੀਡੀਓ, ਪਰ ਜਿਹੜਾ ਸ਼ੀਸ਼ੇ ਕਾਲੇ ਸੀਗੇ, ਇਸ ਕਰਕੇ ਨਹੀਂ ਲਿਆ ਗਿਆ ਹੈਗਾ। ਪਹਿਲਾਂ ਇਹ ਜਿਹੜਾ ਖੁੱਲ੍ਹਾ ਹੁੰਦਾ ਸੀਗਾ ਗੇਟ, ਪਰ ਹੁਣ ਪਤਾ ਨਹੀਂ ਕਿਉਂ ਬੰਦ ਕਰਕੇ ਰੱਖਦੇ ਨੇ। ਇੱਥੇ ਮੈਨੂੰ ਪਤਾ ਨਹੀਂ ਲੱਗਿਆ, ਕੈਮਰਾ ਜਿਹੜਾ ਉੱਦਾਂ ਹੀ ਚੱਲਦਾ ਰਹਿ ਗਿਆ। ਅਸੀਂ ਜਿਹੜੀਆਂ ਹੈਗੀਆਂ ਆਪਦੀਆਂ ਜੁੱਤੀਆਂ ਜਿਹੜੀਆਂ ਚੱਪਲਾਂ ਲੈਣ ਲੱਗ ਗਏ ਸੀਗੇ, ਤਾਂ ਕਰਕੇ ਤੇ ਮੈਨੂੰ ਪਤਾ ਨਹੀਂ ਲੱਗਿਆ, ਕੈਮਰਾ ਚੱਲਦਾ ਰਹਿ ਗਿਆ। ਅਸੀਂ ਆਪਣੇ ਇੱਥੋਂ ਜੋੜੇ ਲੈਂਦੇ ਸੀਗੇ, ਕੈਮਰਾ ਚੱਲਦਾ ਰਹਿ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਸੋ ਤੁਸੀਂ ਮੈਨੇਜ ਕਰ ਲਿਓ ਥੋੜ੍ਹਾ ਜਿਹਾ। ਆਪ ਇੱਧਰ ਜੋੜਾ ਘਰ ਆ। ਕੈਮਰਾ ਜਿਹੜਾ ਚੱਲਦਾ ਸੀਗਾ, ਮੈਨੂੰ ਪਤਾ ਨਹੀਂ ਲੱਗਿਆ, ਤੇ ਮੈਂ ਫਿਰ ਇਸੇ ਤਰ੍ਹਾਂ ਹੀ ਜਿਹੜੀ ਵੀਡੀਓ ਦੀ ਐਡੀਟਿੰਗ ਆ ਜਿਹੜੀ ਕਰ ਲਈ।
ਆਹ ਉਹ ਮੁੰਡਾ ਖੜਾ ਆ। ਅਸੀਂ ਇੱਥੋਂ ਜਿਹੜੇ ਅੱਜ ਫਿਰ ਜੋੜੇ ਲਏ ਆਣ ਕੇ, ਤੇ ਕੈਮਰਾ ਜਿਹੜਾ ਔਨ ਹੀ ਪਿਆ ਸੀ, ਮੈਨੂੰ ਪਤਾ ਨਹੀਂ ਲੱਗਿਆ।
ਆ ਜਾਓ ਜੀ।
ਲਓ ਜੀ, ਜੋੜੇ ਆਪਾਂ ਲੈ ਲਏ ਨੇ। ਤੇ ਇਹ ਹੈਗਾ ਆ ਉੱਥੇ ਬਾਜ਼ਾਰ ਲੱਗਿਆ ਹੋਇਆ ਆ। ਬਾਜ਼ਾਰ ਉੱਥੇ ਲੱਗਦਾ ਆ, ਹਰੇਕ ਸਮਾਨ ਆਪਾਂ ਨੂੰ ਜਿਹੜਾ ਉੱਥੋਂ ਮਿਲ ਜਾਂਦਾ ਆ। ਤੇ ਅਸੀਂ ਸਿਰਫ ਉੱਥੋਂ ਇੱਕ ਜਿਹੜਾ ਹੈਗਾ ਆ ਪਾਣੀ ਦੀ ਬੋਤਲ ਲਈ ਸੀ, ਕਿਉਂਕਿ ਰਸਤਾ ਕਾਫੀ ਲੰਬਾ ਆ ਨਾ ਸਾਡੇ ਪਿੰਡ ਤੋਂ, ਤੇ ਜਿਹੜੀ ਰਾਸਤੇ 'ਚ ਪਿਆਸ ਲੱਗਦੀ ਆ। ਤੇ ਇਹ ਅੱਗੇ ਅੱਗੇ ਜਾਈ ਜਾਂਦੇ ਸੀ, ਮੈਂ ਪਿੱਛੇ ਪਿੱਛੇ ਜਾਈ ਜਾਂਦੀ ਸੀ। ਅਸੀਂ ਖਰੀਦਦਾਰੀ ਨਹੀਂ ਜ਼ਿਆਦਾ ਕੀਤੀ, ਬਸ ਤੁਹਾਨੂੰ ਵੀ ਬਾਜ਼ਾਰ ਜਿਹੜਾ ਦਿਖਾਇਆ ਆ। ਮਾਰਕੀਟ ਦੇ ਵਿੱਚ ਅਸੀਂ ਜਿਹੜਾ ਕੁਛ ਵੀ ਨਹੀਂ ਖਰੀਦਿਆ ਬਸ। ਤੇ ਇੱਧਰ ਜਿਹੜਾ ਹੈਗੀ ਆ ਪਾਰਕਿੰਗ ਆ, ਤੇ ਅਸੀਂ ਜਿਹੜਾ ਇੱਥੇ ਮੋਟਰਸਾਈਕਲ ਪਾਰਕਿੰਗ 'ਚ ਲਾਇਆ ਸੀਗਾ, ਤੇ ਆਪਾਂ ਮੋਟਰਸਾਈਕਲ ਲੈਣ ਜਾਂਦੇ ਆ ਪਾਰਕਿੰਗ ਦੇ ਵਿੱਚੋਂ। ਪਾਰਕਿੰਗ ਦੀ ਪਰਚੀ ਜਿਹੜੀ ਸਾਧਨ ਦੇ ਹਿਸਾਬ ਨਾਲ ਅਲੱਗ-ਅਲੱਗ ਹੁੰਦੀ ਆ। ਤੇ ਮੋਟਰਸਾਈਕਲ ਦੀ ਸ਼ਾਇਦ ਦਸ ਰੁਪਈਏ ਆ, ਮੈਨੂੰ ਨਹੀਂ ਪਤਾ, ਮੈਂ ਉਰੀ ਖੜ੍ਹ ਗਈ ਸੀਗੀ। ਤੇ ਫਿਰ ਆਪ ਮੋਟਰਸਾਈਕਲ ਲੈ ਕੇ ਆਏ, ਸ਼ਾਮੇ ਖੜ੍ਹਾਇਆ ਹੋਇਆ ਸੀ ਸ਼ੈੱਡ ਦੇ ਥੱਲੇ। ਅਸੀਂ ਕਿਹਾ ਵੀ ਗਰਮ ਨਾ ਹੋ ਜਾਏ, ਅਸੀਂ ਜਲਦੀ ਹੀ ਵਾਪਸ ਜਾਣਾ ਆ, ਜ਼ਿਆਦਾ ਟਾਈਮ ਅਸੀਂ ਨਹੀਂ ਰਹਿਣਾ ਹੈਗਾ। ਆਮ ਫਿਰ ਕਾਫੀ ਟਾਈਮ ਰਸਤੇ 'ਚ ਵੀ ਲੱਗ ਜਾਂਦਾ ਹੈ। ਬਾਰਾਂ ਵਜੇ ਚੱਲੇ ਸੀ ਤਾਂ ਚਾਰ ਵਜੇ ਘਰੇ ਜਿਹੜਾ ਮੁੜ ਕੇ ਆਏ ਆ। ਪਹਿਲਾਂ ਥੋੜ੍ਹੀ ਜਿਹੀ ਪਾਰਕਿੰਗ ਹੁੰਦੀ ਸੀ, ਹੁਣ ਤਾਂ ਬਹੁਤ ਵੱਡੀ ਬਣੀ ਪਈ ਆ। ਦੋ ਤਿੰਨ ਪਾਰਕ ਪਾਰਕਿੰਗ ਬਣ ਗਈਆਂ ਨੇ, ਪਹਿਲਾਂ ਤਾਂ ਇੱਕੋ ਹੀ ਹੁੰਦੀ ਸੀ। ਲਓ ਜੀ, ਹੁਣ ਆਪਾਂ ਜਿਹੜਾ ਹੈਗਾ ਮੋਟਰਸਾਈਕਲ 'ਤੇ ਬਹਿ ਗਏ ਹਾਂ ਅਤੇ ਮਾਰ ਬਾਜ਼ਾਰ ਆ ਜਿਹੜਾ ਮੋਟਰਸਾਈਕਲ 'ਤੇ ਵੀ ਦੇਖਦੇ ਜਾ ਰਹੇ ਹਾਂ। ਬਾਜ਼ਾਰ ਵੀ ਪਹਿਲਾਂ ਦੋ ਤਿੰਨ ਦੁਕਾਨਾਂ ਹੀ ਹੁੰਦੀਆਂ ਸੀ, ਹੁਣ ਤਾਂ ਜਿਹੜੀਆਂ ਕਾਫੀ ਸਾਰੀਆਂ ਦੁਕਾਨਾਂ ਲੱਗ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਆ। ਅਤੇ ਇੱਥੋਂ ਅਸੀਂ ਇੱਕ ਸਿਰਫ ਇੱਕ ਪਾਣੀ ਦੀ ਬੋਤਲ ਲਈ ਸੀ ਠੰਡੇ ਦੀ, ਹੋਰ ਆਪਾਂ ਇੱਥੋਂ ਕੁਛ ਨਹੀਂ ਲਿਆ ਹੈਗਾ ਗਾ। ਉਹ ਵੀ ਤਾਂ ਲਈ ਆ ਕਿਉਂਕਿ ਰਾਸਤੇ ਦੇ ਵਿੱਚ ਜਿਹੜੀ ਹੈਗੀ ਆ ਪਿਆਸ ਲੱਗਦੀ ਆ, ਫਿਰ ਰਸਤਾ ਜਿਹੜਾ ਲੰਬਾ ਸੀਗਾ, ਆਪਾਂ ਨੂੰ ਤਕਰੀਬਨ ਸਵਾ ਘੰਟਾ ਲੱਗ ਜਾਂਦਾ ਆ, ਜ਼ਿਆਦਾ ਹੀ ਲੱਗ ਜਾਂਦਾ ਆ ਆਉਣ ਨੂੰ।
ਤੇ ਫਿਰ ਇਹ ਕਹਿੰਦੇ ਆਪਾਂ ਪਾਣੀ ਲੈ ਲੈਂਦੇ ਹਾਂ। ਵੈਸੇ ਤਾਂ ਰਾਸਤੇ 'ਚ ਜੂਸ ਵਗੈਰਾ ਵੀ ਪੀਤਾ ਆ, ਪਰ ਫਿਰ ਵੀ ਪਾਣੀ ਕੋਲੇ ਹੋਵੇ ਤਾਂ ਵਧੀਆ ਗੱਲ ਆ। ਅਸੀਂ ਘਰੋਂ ਲੈ ਕੇ ਨਹੀਂ ਗਏ। ਅਸੀਂ ਕਿਹਾ ਵੀ ਇੰਨੀ ਗਰਮੀ ਤਾਂ ਹੈ ਨਹੀਂ, ਪਰ ਫਿਰ ਵੀ ਲੋੜ ਪਈ ਰਸਤੇ 'ਚ। ਅਸੀਂ ਕਾਫੀ ਥਾਵਾਂ 'ਤੇ ਰੁਕ ਕੇ ਪਾਣੀ ਵੀ ਪੀਤਾ ਸੀਗਾ ਜਾਂਦੇ ਹੋਏ, ਤੇ ਤਾਂ ਕਰਕੇ ਆਉਂਦੇ ਹੋਏ ਅਸੀਂ ਜਿਹੜੀ ਬੋਤਲ ਆ ਲੈ ਲਈ। ਜੀ ਆਪਾਂ ਅੜੀਸਰ ਸਾਹਿਬ ਤੋਂ ਵਾਪਸ ਆ ਗਏ ਹਾਂ। ਟਾਈਮ ਸਾਢੇ ਚਾਰ ਦਾ ਹੋ ਗਿਆ ਆ। ਅਸੀਂ ਉੱਥੇ ਜ਼ਿਆਦਾ ਦੇਰ ਨਹੀਂ, ਮਤਲਬ ਅਸੀਂ ਪ੍ਰਸ਼ਾਦਾ ਪਾਣੀ ਨਹੀਂ ਛਕਿਆ ਹੈਗਾ, ਕਿਉਂਕਿ ਭੁੱਖ ਹੈ ਨਹੀਂ ਸੀਗੀ। ਤੇ ਆਪਾਂ ਜਿਹੜਾ ਹੈਗਾ ਆ ਮੱਥਾ ਟੇਕਿਆ ਤੇ ਥੋੜ੍ਹੀ ਦੇਰ, ਤਕਰੀਬਨ ਅੱਧਾ ਘੰਟਾ ਆਪਾਂ ਜਿਹੜਾ ਹੈਗਾ ਆ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰੀ ਭਰੀ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਆ ਘਰੇ ਆ ਗਏ। ਤੇ ਨਾਲੇ ਤੁਹਾਨੂੰ ਵੀ ਜਿਹੜੇ ਹੈਗੇ ਆ ਅੜੀਸਾ ਅੜੀਸਰ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਵੀ ਦਰਸ਼ਨ ਕਰਵਾਏ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਕਮੈਂਟਾਂ 'ਚ ਤੁਸੀਂ ਵਾਹਿਗੁਰੂ ਜ਼ਰੂਰ ਲਿਖਿਓ।